જিন্দাবাদ કાંગ્રેસ પાર્ટી જিন্দাবাদ કાંગ્રેસ પાર્ટી

ਪਰਚਾ ਦਰਜ ਕਰਤਾ ਜਿਹੜਾ ਕੰਟੈਸਟੈਂਟ ਕੈਂਡੀਡੇਟ ਸੀਗਾ ਕੋਈ ਪ੍ਰੂਫ ਨਹੀਂ ਹੈ ਪੁਲਿਸ ਕੋਲ ਕੋਈ ਸਬੂਤ ਨਹੀਂ ਹੈ ਇਸ ਦੇ ਬਾਬੂ ਵੀ ਪਰਚਾ ਦਰਜ ਕੋਈ ਘਟਨਾ ਹੋਈ ਪੁਰਾ ਪਰਚਾ ਦਰਜ ਕਰਨਾ ਪਹਿਲਾ ਗਲਤ ਆ ਪੁੱਛ ਪ੍ਰਮਿਤ ਕਰਕੇ ਕਰਨਾ ਚਾਹੀਦਾ ਕਿ ਬੰਦਾ ਉਥੇ ਇਨਵੋਲਵਮੈਂਟs ਸੀਗਾ ਜਾਂ ਕੁਲਬੀਰ ਸੀਗਾ ਉਥੇ ਕਿ ਨਹੀਂ ਸੀਗਾ ਉਥੇ ਹੈ ਹੀ ਨਹੀਂ ਸੀ ਕੋਈ ਹੁਣ ਤੁਸੀਂ ਪਰਚਾ ਦਰਜ ਕਰਕੇ ਕਹਿੰਦੇ ਕਿ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਹੌਨ ਮੈਰਿਟ ਬਿਲਕੁਲ ਠੀਕ ਹੈ ਲੇਕਿਨ ਪੁਲਿਸ ਦੇ ਥੇ ਜਿਹੜੇ લાયે ਐਸਐਚਓ ਕੋਈ ਡੀਐਸਪੀ ਉਹ ਗੇੜੇ ਕੱਢਦੇ ਨੇ ਬਾਹਰ ਜਾਣ ਪੁੱਜ ਕੇ ਦਬਾਅ ਬਣਾਉਂਦੇ ਨੇ ਐਦਾਂ ਪੁਲਿਸ ਤੋਂ ਅਸੀਂ ਡਰਨ ਵਾਲੇ ਨਹੀਂ ਹਾਂ ਕਿਉਂਕਿ ਬਿਲਕੁਲ ਅਸੀਂ ਸੱਚੀ ਹਾਂ ਦੂਸਰਾ ਪੁਆਇੰਟ ਸਾਡੀ ਕਾਰ ਸਾੜ ਦਿੱਤੀ ਗਈ ਸਾਡਾ ਬੰਦਾ ਅੱਧਾ ਸੜ ਗਿਆ ਹਸਪਤਾਲ ਜੇਰੇ ਇਲਾਜ ਹੈ ਪੁਲਿਸ ਨੇ ਰਪੜ ਦਰਜ ਕੀਤੀ ਹੋਰੀ ਜਨਕੀ ਜਿਹੜਾ ਬੰਦੇ ਦੀ ਇੱਕ ਨਵਕਾਰ ਬਿਲਕੁਲ ਜਲਾ ਦਿੱਤੀ ਗਈ ਔਰ ਬੰਦੇ ਨੂੰ ਹਸਪਤਾਲ ਜੇਰੇ ਇਲਾਜ ਹੈ ਬੰਦਾ ਸੜ ਗਿਆ ਇਹ ਹੋਰ ਮਕਦਮਾ ਨਹੀਂ ਦਰਜ ਕਰਨਾ ਬੰਦਾ ਅਸੀਂ ਇਹ ਕਹਿੰਦੇ ਕਿ ਮਕਦਮਾ ਦਰਜੋ ਦੂਜਾ ਮਕਦਮਾ ਵੀ ਦਰਜ ਕਰੋ ਤਾਂ ਜੋ ਫੇਅਰ ਇਨਕੁਆਰੀ ਹੋ ਸਕੇ ਤੁਸੀਂ ਹੋਰ ਵੀ ਇਨਕੁਆਰੀ ਕਰ ਲਓ ਜੇ ਤੁਹਾਨੂੰ ਲੱਗਦਾ ਹੈ ਕਿ ਹੋਰੇ ਜ ਕੋਈ ਮੈਲਾ ਫਾਇੰਡ ਹੈ ਉਹ ਵੀ ਇੱਸੇ ਲੋਕਾਂ ਦੇ ਸਾਹਮਣੇ ਤੱਕ ਦੱਸੋ মিডিਆ ਦੇ ਸਾਹਮਣੇ ਦੱਸੋ ਔਰ ਇਹਦਾ ਵੀ ਮਕਦਮਾ ਦਰਜ ਕੀਤਾ ਤੁਸੀਂ ਸੈੱਟ ਬਣਾਓ ਤੇ ਇਹਦਾ ਜਿਹੜਾ ਇਨਕੁਆਰੀ ਕਰੋ ਕਿ ਜਿਹੜੇ ਲੋਕ ਹੈਗੇ ਨੇ ਉਹਨਾਂ ਤੇ ਬਿਲਕੁਲ ਕਾਰਵਾਈ ਕਰੋ ਪਰ ਜੇ ਜੇ ਸਾਡਾ ਬੰਦਾ ਨਹੀਂ ਹੈ

ਉਹ ਸਾਨੂੰ ਜਸਟਿਸ ਦੇਣਗੇ ਲੇਕਿਨ ਹਜਾ ਹਲੇ ਤੱਕ ਤਾਂ ਜਿਹੜੀ ਉਹ ਐਫ ਆਈ ਆਰ ਦਰਜ ਨਹੀਂ ਹੋਈ ਇਹਦੇ ਵਿੱਚ ਮੈਨੂੰ ਲੱਗਦਾ ਕਿ ਸਰਕਾਰ ਦਾ ਦਬਾਅ ਹੈ ਪੁਲਿਸ ਕੋਈ ਕਿਹਾ ਜਾ ਰਿਹਾ ਕਿ ਐਫ ਆਈ ਆਰ ਨਾ ਦਰਜ ਕੀਤੀ ਜਾਏ ਪਰ ਜੇ ਐਫ ਆਈ ਆਰ ਦਰਜ ਨਾ ਹੋਈ ਔਰ ਮੁਕੰਮਲ ਇਨਕੁਆਇਰੀ ਨਾ ਹੋਈ ਤਾਂ ਸੀਐਸਐਸਪੀ ਸਾਬ ਦੇ ਬਾਅਦ ਚੱਲਣਾ ਰਿਹਾ ਇੱਕ ਸਰ ਕਾਨ ਇਸ ਤਰ੍ਹਾਂ ਇਹ ਤਾਂ ਚੋਣਾਂ ਚ ਕਰਾਉਣ ਦੀ ਲੋੜ ਹੀ ਨਹੀਂ ਹੈ ਪਰ ਮੈਂ ਮੁਬਾਰਕ ਬਾਤ ਦਿੱਤੀ ਹੈ ਮੈਨੂੰ ਕੋਈ ਇਤਰਾਜ਼ ਨਹੀਂ ਹੈ ਲੇਕਿਨ ਮੈਂ ਇਹ ਸਮਝਦਾ ਕਿ ਫਿਰ ਬੰਦੇ ਚੁਣਦਾ ਜਾਂ ਇਲੈਕਸ਼ਨ ਕਰਾਉਂਦਾ ਤਾਂ ਕੋਈ ਮਾਇਨੇ ਨਹੀਂ ਰਹਿੰਦਾ